ਪ੍ਰਦੂਸ਼ਣ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਹੱਲੇ ਵਾਲਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਦੂਸ਼ਣ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਗਰ ਸੰਗਰੂਰ ਦੇ ਜੋ ਨਿਵਾਸੀ ਨੇ, ਪਿਛਲੇ ਕਈ ਮਹੀਨਿਆਂ ਤੋਂ ਪਰੇਸ਼ਾਨ ਨਜ਼ਰ ਆਉਂਦੇ ਨੇ। ਉਹਨਾਂ ਦਾ ਪਰੇਸ਼ਾਨੀ ਦਾ ਕਾਰਨ ਉਹ ਸਾਹਮਣੇ ਤਿੰਨ ਜੋ ਚਿਮਨੀਆਂ ਦੇਖਦੇ ਹੋ, ਜਿਨ੍ਹਾਂ ਦੇ ਵਿੱਚੋਂ ਧੂੰਆਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਕਿ ਇਹ ਜੋ ਧੂੰਆਂ ਨਿਕਲਦਾ ਸਾਡੇ ਘਰਾਂ ਦੇ ਵਿੱਚ ਆਉਂਦਾ, ਸਾਡੇ ਬੱਚੇ ਬਿਮਾਰ ਹੁੰਦੇ ਨੇ, ਜੋ ਬਜ਼ੁਰਗ ਨੇ ਜਿਨ੍ਹਾਂ ਨੂੰ ਸਾਹ ਦੇ ਵਿੱਚ ਤਕਲੀਫ ਆ, ਜੋ ਸਾਹ ਲੈਣ ਦੇ ਵਿੱਚ ਤਕਲੀਫ ਮੰਨਦੇ ਨੇ, ਉਹਨਾਂ ਨੂੰ ਇਸ ਧੂੰਏਂ ਦੇ ਕਾਰਨ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੀਬੀਆਂ ਖੜੀਆਂ ਨੇ ਵੱਡੀ ਗਿਣਤੀ ਦੇ ਵਿੱਚ, ਇਧਰ ਮਹੱਲਾ ਨਿਵਾਸੀ ਹੋਰ ਖੜੇ ਨੇ, ਗੱਲ ਵੀ ਕਰ ਲੈਣੇ, ਬੀਬੀਆਂ ਨਾਲ ਗੱਲ ਕਰਦੇ ਆ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਕੌਰ ਜੀ।
ਕੁਲਦੀਪ, ਜੇਕਰ ਗੱਲ ਕਰ ਲਈਏ ਤਾਂ ਕਿਹੜੀ ਕਿਹੜੀ ਪਰੇਸ਼ਾਨੀ ਆਉਂਦੀ ਆ? ਪਿੱਛੇ ਅਸੀਂ ਵੇਖਦੇ ਹਾਂ ਕਿ ਧੂੰਆਂ ਨਿਕਲ ਰਿਹਾ।
ਹਾਂਜੀ, ਸਾਨੂੰ ਬਹੁਤ ਤਕਲੀਫ ਆ ਰਹੀ ਹੈ ਜੀ। ਜਦੋਂ ਅਸੀਂ ਇੱਥੋਂ ਰਸਤੇ 'ਚੋਂ ਲੰਘਦੇ ਟੱਪਦੇ ਹਾਂ ਜੀ, ਆਉਂਦੇ ਜਾਂਦੇ ਨੂੰ ਧੂੰਆਂ ਬਹੁਤ ਜ਼ਿਆਦਾ ਚੜ੍ਹਦਾ ਹੈ ਜੀ। ਘਰਾਂ ਵਿੱਚ ਵੀ ਧੂੰਆਂ ਜਾਂਦਾ ਹੈ ਜੀ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਅਸੀਂ ਬਹੁਤ ਵਾਰ ਦੇ ਚੁੱਕੇ ਹਾਂ ਜੀ ਇਹਨਾਂ ਪਰ ਖਿਲਾਫ ਅਰਜ਼ੀਆਂ, ਸਾਡੀ ਕਿਤੇ ਮੰਗ ਨਹੀਂ ਸੁਣੀ ਗਈ ਜੀ। ਹਾਂਜੀ, ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਇੱਥੋਂ ਚੱਕਿਆ ਜਾਵੇ ਜੀ।
ਕੁਲਦੀਪ, ਜੇਕਰ ਗੱਲ ਕੀਤੀ ਜਾਵੇ ਤਾਂ ਕਿ ਮਾਲਕ ਦੇ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਆ, ਉਹਨਾਂ ਨੂੰ ਆਖਿਆ ਵੀ ਭਾਈ ਸਾਨੂੰ ਇਹ ਪਰੇਸ਼ਾਨੀ ਆ ਰਹੀ ਹੈ, ਵੀ ਇਹਨੂੰ ਕਿਤੇ ਹੋਰ ਲੈ ਜਾਓ?
ਹਾਂਜੀ, ਪਹਿਲਾਂ ਬਹੁਤ ਵਾਰ ਇਹਨਾਂ ਨੂੰ ਕਿਹਾ ਹੈ ਜੀ। ਪਹਿਲਾਂ ਇਹਨਾਂ ਨੇ ਕਿਹਾ ਸੀ ਅਸੀਂ ਦੀਵਾਲੀ ਤੋਂ ਬਾਅਦ ਸਾਡਾ ਕੰਮ ਆ ਜੀ, ਹੁਣ ਦੀਵਾਲੀ ਦਾ ਸੀਜ਼ਨ ਚੱਲ ਰਿਹਾ, ਦੀਵਾਲੀ ਤੋਂ ਬਾਅਦ ਅਸੀਂ ਚੱਕ ਲਾਂਗੇ ਜੀ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਸਾਰੇ ਮਹੱਲੇ ਨਿਵਾਸੀਆਂ ਨੇ ਚਲੋ ਵੀ ਇਹਨਾਂ ਦਾ ਕੰਮ ਹੋ ਜਾਊਗਾ, ਚਲੋ ਵੀ ਇਹ ਵੀ ਗਰੀਬ ਆ ਜੀ ਸਾਰੇ। ਚਲੋ ਉਦੋਂ ਇਹਨਾਂ ਨੇ ਕਹਿਤਾ ਦੀਵਾਲੀ ਤੋਂ ਬਾਅਦ ਚੱਕ ਲਾਂਗੇ ਜੀ। ਹੁਣ ਤੱਕ ਕੋਈ ਹਜੇ ਕੁਛ ਵੀ ਨਹੀਂ ਇਹਨਾਂ ਨੇ ਉਸ ਤੋਂ ਬਾਅਦ ਸਾਡੀ ਸੁਣਵਾਈ ਹੋਈ ਜੀ, ਨਾ ਇਹਨਾਂ ਨੇ ਚੱਕਣ ਦੀ ਕੋਸ਼ਿਸ਼ ਕੀਤੀ ਜੀ।
ਸਗੋਂ ਤੇ ਲਗਾਤਾਰ ਜ਼ਿਆਦਾ ਲਗਾਉਣ ਲੱਗ ਗਏ। ਹਾਂਜੀ, ਲਗਾਤਾਰ ਜ਼ਿਆਦਾ ਧੂੰਆਂ ਕਰਨ ਲੱਗ ਗਏ, ਇਸ ਕਰਕੇ ਸਾਨੂੰ ਵੀ ਬਹੁਤ ਮੁਸ਼ਕਲ ਆ ਰਹੀ ਹੈ।
ਯਾਨੀ ਕਿ ਆਖਿਆ ਜਾਵੇ ਅੱਜ ਮਜਬੂਰ ਹੋ ਕੇ ਫੇਰ ਤੋਂ ਇਕੱਠੇ ਹੋਏ ਹੋ।
ਹਾਂਜੀ, ਅਸੀਂ ਮਜਬੂਰ ਹੋ ਕੇ ਹੋਇਆ ਦੁਆਰ ਤੇ ਇਕੱਠੇ। ਹਾਂਜੀ, ਤਿੰਨ ਚਾਰ ਵਾਰ ਪਹਿਲਾਂ ਵੀ ਕਹਿ ਹਟਿਆ ਜੀ ਇਹਨਾਂ ਨੂੰ ਵੀ ਚਲੋ ਕਹਿ ਦਿੰਦੇ ਸੀ ਇਹ ਇਸ ਵਾਰ ਪਾ ਕੇ ਫੇਰ ਨਹੀਂ ਪਾਉਂਦੇ, ਫੇਰ ਦੁਬਾਰਾ ਦੁਬਾਰਾ ਲਗਾਈ ਜਾਂਦੇ।
ਰਾਤ ਨੂੰ ਹਨੇਰੇ ਲਾ ਦਿੰਦੇ ਆ ਜੀ।
ਰਾਤ ਨੂੰ
ਹਾਂ ਜੀ, ਸਾਹ ਬਹੁਤ ਲੈਣਾ ਔਖਾ ਦਾ, ਗੰਦਾ ਧੂੰਆਂ, ਸਮੈਲ ਬਹੁਤ ਗੰਦੀ ਆਉਂਦੀ ਧੂੰਏਂ 'ਚ।
ਰਾਤ ਨੂੰ ਐਤਵਾਰ ਵਾਲੇ ਦਿਨ 10 ਵਜੇ ਲਾ ਦਿੰਦੇ ਨੇ ਜੀ। ਫੇਰ ਦੂਏ ਦਿਨ ਬਹੁਤ ਧੂੰਆਂ ਹੁੰਦਾ, ਇਹਨੇ ਸਾਰੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ, ਬਾਅਦ ਚ ਪਰੇਸ਼ਾਨੀ ਔਰਤਾਂ ਨੂੰ ਆਉਂਦੀ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਦੋਂ ਧੂੰਆਂ ਹੋ ਜਾਂਦਾ ਤਾਂ ਪਰੇਸ਼ਾਨੀ ਔਰਤਾਂ ਨੂੰ ਆਉਂਦੀਆਂ ਨੇ, ਔਰਤਾਂ ਘਰ ਦੇ ਵਿੱਚ ਹੁੰਦੀਆਂ ਨੇ, ਬੱਚਿਆਂ ਨੂੰ ਪਰੇਸ਼ਾਨੀ ਆਉਂਦੀ ਆ। ਤੇ ਸਾਡੇ ਨਾਲ ਬੀਬੀ ਕੁਝ ਹੋਰ ਵੀ ਮੌਜੂਦ ਨੇ। ਬੀਬੀ, ਇਹਨਾਂ ਨੇ ਆਖਿਆ ਕਿ ਬੜੀ ਪਰੇਸ਼ਾਨੀ ਆਉਂਦੀ ਆ, ਸ਼ਨੀ ਜਾਂ ਐਤਵਾਰ ਨੂੰ ਧੂੰਆਂ ਫਿਰ ਤੋਂ ਛੱਡ ਦਿੱਤਾ ਜਾਂਦਾ। ਕੀ ਹਫ਼ਤੇ 'ਚ ਦੋ ਵਾਰ?
ਵੀਰ ਜੀ, ਇਹ ਮੌਕਾ ਦੇਖ ਕੇ ਰਾਤ ਨੂੰ ਵੀ ਲਾ ਦਿੰਦੇ ਨੇ, ਜਦੋਂ ਇਹਦਾ ਕੰਮ ਹੁੰਦਾ ਉਦੋਂ ਲਾ ਦਿੰਦੇ ਨੇ। ਮਤਲਬ ਸੁਣਦੇ ਨਹੀਂ ਹੈਗੇ। ਇਹਨਾਂ ਦੀ ਸੁਣਵਾਈ ਜੇ ਅਸੀਂ ਕਈ ਵਾਰ ਕਰ ਚੁੱਕੇ ਨੇ ਸਾਡੇ ਵੀਰ ਜੀ ਵੀ, ਕਈ 8-9 ਮਹੀਨਿਆਂ ਤੋਂ ਕਰ ਰਹੇ ਨੇ, ਕੋਈ ਨਹੀਂ ਇਹ ਸੁਣ ਰਹੇ। ਮਤਲਬ ਇਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ। ਜੇ ਤਾਂ ਕੋਈ ਛੋਟੀ ਮੋਟੀ ਚੀਜ਼ ਹੋਵੇ, ਬੰਦਾ ਚੱਲ ਚੁੱਪ ਕਰ ਜਾਈ। ਹੁਣ ਜਦੋਂ ਬੰਦਿਆਂ ਦੀਆਂ ਬਿਮਾਰੀਆਂ ਹੀ ਫੈਲਣ ਲੱਗ ਗਈਆਂ, ਬੱਚਿਆਂ ਨੂੰ ਬਿਮਾਰੀਆਂ ਫੈਲਣ ਲੱਗ ਗਈਆਂ, ਫੇਫੜਿਆਂ ਦੀ ਇਨਫੈਕਸ਼ਨ ਹੁੰਦੀ ਆ ਜੀ। ਜਿਹੜਾ ਵਾਤਾਵਰਨ ਆ, ਇਹ ਆਕਸੀਜਨ ਸਾਫ਼ ਸੁਥਰੀ ਹੋਣੀ ਚਾਹੀਦੀ ਆ ਸਿਹਤ ਲਈ, ਜਦੋਂ ਕਿ ਇਹ ਹਾਨੀਕਾਰਕ ਆ। ਸਰਕਾਰ ਨੂੰ ਵੀ ਚਾਹੀਦਾ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਆਪਾਂ ਮੋਟਰਸਾਈਕਲ, ਵਾਹੀਕਲ, ਕੋਈ ਵੀ ਚੀਜ਼ਾਂ ਲੈਂਦੇ ਹਾਂ, ਉਹਨਾਂ ਦਾ ਪ੍ਰਦਰਸ਼ਨ ਵਾਸਤੇ ਆਪਣਾ ਲਾਇਸੈਂਸ ਬਣਦਾ ਹਨਾ, ਉਹਨਾਂ ਤੇ 5000 ਘੱਟੋ ਘੱਟ ਕੱਟ ਲਾਉਂਦੇ ਨੇ ਇੱਕ ਚਲਾਨ ਕਰਕੇ। ਇਹਨਾਂ ਦਾ ਕਿਹੜਾ ਕੋਈ ਮਤਲਬ ਲਾਇਸੈਂਸ ਬਣਿਆ ਹੋਇਆ? ਕਿਹਨੇ ਪਰਮਿਸ਼ਨ ਦਿੱਤੀ ਇਹਨਾਂ ਨੂੰ ਬਣਾਉਣ ਦੀ ਵੀ ਇੱਥੇ ਬਣਾਓ ਘਰਾਂ 'ਚ ਜਾ ਕੇ ਇਹ ਮੁਹੱਲੇ 'ਚ ਚਿਮਨੀਆਂ, ਧੂਏ ਖੋਲੋ? ਇਹ ਨਹੀਂ ਹੋਣਾ ਚਾਹੀਦਾ ਕਦੇ ਵਾਸਤੇ। ਤੇ ਮਤਲਬ ਜਿਹੜੇ ਤੁਹਾਡੇ ਸਾਹਮਣੇ ਆ, ਇਹ ਸੱਚ ਦੀ ਗੱਲ ਆ, ਅਸੀਂ ਝੂਠ ਨਹੀਂ ਬੋਲਦੇ। ਜਦੋਂ ਬੰਦਾ ਅੱਕ ਜਾਂਦਾ, ਕੋਈ ਨਾ ਕੋਈ ਕਦਮ ਤਾਂ ਚੱਕੂਗਾ। ਇਹਦਾ ਜਲਦੀ ਜਲਦੀ ਹੱਲ ਕਰਿਆ ਜਾਵੇ, ਨਹੀਂ ਅਸੀਂ ਕਦਮ ਫਿਰ ਅੱਗੇ ਵੱਢਾਂਗੇ।
ਜੀ ਬਿਲਕੁਲ, ਬਾਈ ਜੀ ਕੋਲੇ ਨਾ ਇੱਕ ਤਸਵੀਰ ਆ, ਮੋਬਾਈਲ ਦੇ ਉੱਤੇ ਤਸਵੀਰ ਦਿਖਾ ਰਹੇ ਨੇ। ਬਾਈ ਜੀ, ਹੈ ਕੀ ਆ, ਕਾਹਦੀ ਤਸਵੀਰ ਦਿਖਾ ਰਹੇ ਹੋ?
ਇਹ ਜਿਹੜਾ ਧੂੰਆਂ ਜੀ, ਇਹ ਧੂੰਆਂ ਅੰਦਰ ਜਾਂਦਾ ਜੀ ਤਾਂ ਬੱਚਿਆਂ ਨੂੰ ਸਾਹ ਹੁੰਦਾ ਜੀ, ਖਾਂਸੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ, ਤਾਂ ਕਰਕੇ ਜੀ।
ਯਾਨੀ ਕਿ ਆਪਣਾ ਬੱਚਾ ਕੋਈ ਹੈ?
ਹਾਂਜੀ ਹਾਂ, ਆਪਣਾ ਹੀ ਬੱਚਾ ਜੀ। ਹਾਂਜੀ।
ਜੀ ਬਿਲਕੁਲ, ਜੋ ਤਸਵੀਰ ਦਿਖਾਈ ਆ ਇਹਨਾਂ ਦੇ ਬੱਚੇ ਦੀ ਤਸਵੀਰ ਆ, ਤੁਸੀਂ ਵੇਖ ਸਕਦੇ ਹੋ ਕਿ ਜਿਸ ਦੇ ਆਕਸੀਜਨ ਸਿਲੰਡਰ ਲੱਗਿਆ ਹੋਇਆ। ਇਹ ਕਹਿੰਦੇ ਨੇ ਕਿ ਇਸ ਧੂਏ ਦੇ ਕਾਰਨ ਹੋਰ ਵੀ ਜੋ ਬੱਚੇ ਨੇ ਉਹ ਬਿਮਾਰ ਪਏ ਨੇ। ਵੀਰ ਨਾਲ ਹੋਰ ਵੀ ਇੱਥੇ ਗੱਲ ਕਰਦੇ ਆ। ਸਰਬਜੀਤ, ਜੇਕਰ ਗੱਲ ਕੀਤੀ ਜਾਵੇ, ਤੁਹਾਡੇ ਮੁਹੱਲੇ ਦਾ ਆਰੋਪ ਆ ਕਿ ਸਾਹ ਨਹੀਂ ਆਉਂਦਾ, ਜੀਣਾ ਮੁਸ਼ਕਲ ਹੋਇਆ ਪਿਆ, ਪਰ ਜੋ ਓਨਰ ਨੇ ਉਹ ਕਹਿੰਦੇ ਕਿ ਅਸੀਂ ਤਾਂ ਲੱਖਾਂ ਰੁਪਇਆ ਦੇਣਾ, ਕਰਜ਼ਾ ਹੇਠ ਆ ਗਏ, ਅਸੀਂ ਹੁਣ ਇੱਥੋਂ ਕਿਵੇਂ ਜਾਈਏ?
ਦੇਖੋ ਜੀ, ਮੈਂ ਸ਼ੁਰੂ ਦੇ ਵਿੱਚ ਵੀ ਪਹਿਲਾਂ ਦੱਸਿਆ ਸੀ, ਇਹ ਵੀ ਗਰੀਬ ਨੇ। ਅਸੀਂ ਇਹਨਾਂ ਦੀ ਹਮਦਰਦੀ ਪ੍ਰਗਟਾਈ। ਇੱਕ ਦੋ ਮਹੀਨੇ ਪਹਿਲਾਂ ਕਹਿੰਦੇ ਵੀ ਅਸੀਂ ਕੱਚੇ ਗਮਲੇ ਬਣਾਉਣੇ ਨੇ, ਵੀ ਚਲੋ ਬਣਾ ਕੇ ਕਿਤੇ ਹੋਰ ਪਾ ਕੇ ਸੁਕਾ ਕੇ ਭੇਜ ਦਿਆ ਕਰਾਂਗੇ। ਫਿਰ ਇਹਨਾਂ ਨੂੰ ਚੌਥੇ ਮਹੀਨੇ ਅਸੀਂ ਕਿਹਾ ਵੀ ਇਹ ਬੰਦ ਕਰ ਦਿਓ, ਕਹਿੰਦੇ 3 ਕੁ ਮਹੀਨੇ ਸਾਨੂੰ ਦੇ ਦਿਓ। ਅਸੀਂ 3 ਮਹੀਨੇ ਸਾਡੇ ਮਹੱਲਾ ਨਿਵਾਸੀ ਕੋਈ ਨਹੀਂ ਉਹ ਕਰੇ ਵੀ ਚਲੋ ਇਹ ਵੀ ਗਰੀਬ ਨੇ, ਪਾ ਲੈਣ ਦਿਓ। ਉਦੋਂ ਬਾਅਦ ਫਿਰ ਇੱਕ ਦੋ ਵਾਰੀ ਜਦੋਂ ਇਹਨਾਂ ਨੇ ਅੱਗ ਲਾਈ, ਅਸੀਂ ਆ ਕੇ ਇਹਨੂੰ ਪਰਸਨਲੀ ਤੌਰ ਤੇ ਮਿਲਿਆ ਵੀ ਕਾਕਾ ਜੀ, ਤੁਹਾਡਾ ਨੁਕਸਾਨ ਹੋ ਜਾਣਾ ਜੇ ਮਹੱਲੇ, ਕਿਉਂਕਿ ਜੋ ਮਹੱਲੇ ਦੀ ਸਾਰੀ ਇਹ ਮਹੱਲਾ ਇਕੱਠਾ ਹੋਇਆ ਹੋਇਆ, ਸਾਹ ਲੈਣਾ ਬਹੁਤ ਔਖਾ ਹੋਇਆ ਪਿਆ ਔਰ ਇਹ ਆਪਦਾ ਕਿਤੇ ਹੋਰ ਲੈ ਜਾਣ, ਕਿਤੇ ਹੋਰ ਕਰ ਲੈਣ। ਇਹਨਾਂ ਨੂੰ ਕਿਹਾ ਬਾਰ-ਬਾਰ, ਪ੍ਰਸ਼ਾਸਨ ਵੀ ਆ ਕੇ ਕਹਿ ਗਿਆ, ਪੁਲਿਸ ਵੀ ਆ ਕੇ ਗਈ ਇੱਥੇ, ਔਰ ਜੋ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਉਹ ਵੀ ਇੱਥੇ ਆ ਕੇ, ਅਸੀਂ ਉਹਨਾਂ ਨੂੰ ਅਰਜ਼ੀਆਂ ਦਿੱਤੀਆਂ ਹੋਈਆਂ ਨੇ ਸਾਰਿਆਂ ਨੂੰ, ਉਹਨਾਂ ਨੇ ਆ ਕੇ ਕਦੇ ਨਹੀਂ ਇੱਥੇ ਗੇੜਾ ਮਾਰਿਆ। ਪਤਾ ਨਹੀਂ ਉੱਪਰ ਜੋ ਅਧਿਕਾਰੀਆਂ ਨਾਲ ਇਹ ਮਿਲੇ ਹੋਏ ਨੇਗੇ। ਪਰ ਇਹਨਾਂ ਦੀ ਗਰੀਬ ਦੀ ਅਸੀਂ ਮਦਦ ਕਰਦੇ ਆ। ਇਹਨਾਂ ਨੂੰ ਚਾਰ ਪੰਜ ਚਾਰ ਵਾਰੀ ਕਹਿਤਾ, ਜਦੋਂ ਹੁਣ ਪੂਰੇ ਮੇਰੇ ਸ਼ਾਮ ਨੂੰ ਤੁਸੀਂ ਦੇਖ ਲਓ, ਹੁਣ ਓਸ ਪੈਣੀ ਆ, ਇਹ ਜਿੱਥੇ ਜਿੱਥੇ ਧੂੰਆਂ ਸਾਰੇ ਘਰਾਂ ਦੇ ਵਿੱਚ ਜਾ ਵੜਨਾ। ਇਹਨਾਂ ਨੂੰ ਅਸੀਂ ਆਪਦੇ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਇਹਨਾਂ ਨੂੰ ਆ ਕੇ ਮੁੰਡਿਆਂ ਨੂੰ ਮਿਲਿਆ ਸੀ। ਇਹ ਬਸ ਇੱਕ ਦੋ ਵਾਰੀ ਕਹਿੰਦੇ ਨੇ ਵੀ ਅਸੀਂ ਪਿਛਲੇ ਸ਼ਨੀਵਾਰ ਜੀ ਅਸੀਂ ਕਿਹਾ ਸੀ, ਇਹ ਕਹਿੰਦੇ ਸੀ ਸੋਮਵਾਰ ਮੈਂ ਤੁਹਾਨੂੰ ਦੱਸ ਦਾਂਗੇ, ਪਰ ਇਹ ਤੋਂ ਬਾਅਦ ਪਾਉਂਦੇ ਨਹੀਂ। ਫਿਰ ਪਾ ਲਈ ਇਹਨਾਂ ਨੇ, ਪਤਾ ਨਹੀਂ ਕੀ ਗੱਲਬਾਤ ਹੈ ਇਹਨਾਂ ਦੀ। ਜਦੋਂ ਮਹੱਲਾ ਇਹ ਨਹੀਂ ਚਾਹੁੰਦਾ ਹੈ, ਇਹਦੇ ਵਿੱਚ ਬਿਮਾਰ ਹੋਏ ਨੇ ਬੱਚੇ। ਹੁਣ ਇਹ 3 ਸਾਲ ਕਹਿੰਦੇ ਨੇ ਸਾਨੂੰ ਤਾਂ ਰੱਖੋ, 3 ਸਾਲਾਂ ਦੇ ਵਿੱਚ ਤਾਂ ਮਹੱਲਾ ਹੀ ਖਤਮ ਹੋ ਜਾਣਾ। ਲੋਕ ਇੱਥੋਂ ਵੇਚ ਕੇ ਜਾ ਰਹੇ ਨੇ। ਸਾਡੇ ਮਹੱਲੇ ਵਾਸਤੇ ਬਹੁਤ ਸਿਰਦਰਦੀ ਹੈ। ਅਸੀਂ ਨਹੀਂ ਕਹਿੰਦੇ ਵੀ ਇਹਨਾਂ ਦੇ ਹੋਵੇ, ਜੇ ਇਹਨਾਂ ਦੇ ਪੈਸੇ ਦਿੱਤੇ ਹੋਏ ਨੇ ਉਹਨਾਂ ਨੂੰ ਕਮਿਟਮੈਂਟ ਕਰ ਲੈਣ, ਵੀ ਸਾਡੇ ਪੈਸੇ ਪਏ ਵਾਪਸ ਤੇ ਭਾਈ ਮਹੱਲਾ ਸਾਨੂੰ ਨਹੀਂ ਚਾਹੁੰਦਾ। ਜਿੱਥੇ ਮਹੱਲਾ ਨਹੀਂ ਚਾਹੁੰਦਾ, ਉੱਥੇ ਕੰਮ ਚੱਲ ਨਹੀਂ ਸਕਦਾ। ਕੱਲ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਕੋਈ ਗੱਲ ਲੜਾਈ ਪੜਾਈ ਜਾਂ ਪ੍ਰਸ਼ਾਸਨ ਤੇ ਵੀ ਜੇ ਜਾਮ ਵੀ ਲਾਉਣਾ ਪਿਆ, ਜੇ ਕੋਈ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ। ਸਾਰੇ ਮਹੱਲਾ ਅਸੀਂ ਇਕੱਲੇ ਘਰ ਘਰ ਦਾ ਬੱਚਾ ਉੱਥੇ ਜਾ ਕੇ ਬਰਨਾਲੇ ਕੈਂਚੀਆਂ ਜਾਮ ਲਾਵਾਂਗੇ ਜੇ ਸਾਡਾ ਕੋਈ ਹੱਲ ਨਾ ਕੀਤਾ ਜੀ।
ਜੀ ਬਿਲਕੁਲ, ਸਰਬਜੀਤ ਦਾ ਕਹਿਣਾ ਕਿ ਜੇਕਰ ਪ੍ਰਸ਼ਾਸਨ ਨੇ ਕੋਈ ਨਾ ਸੁਣੀ, ਨਾ ਇਹ ਇਸ ਜਗ੍ਹਾ ਤੋਂ ਚੁਕਾਇਆ, ਤਾਂ ਮਜਬੂਰ ਹੋ ਕੇ ਬੱਚਾ ਬੱਚਾ ਅਸੀਂ ਨਾਲ ਲੈ ਕੇ ਮਹਾਵੀਰ ਚੌਂਕ ਸੰਗਰੂਰ ਵਿਖੇ ਜਾਮ ਕਰਾਂਗੇ। ਪਰ ਉੱਥੇ ਹੀ ਇਹਨਾਂ ਨੇ ਕਿਹਾ ਕਿ ਜੇਕਰ ਕੱਲ ਨੂੰ ਕੋਈ ਲੜਾਈ ਝਗੜਾ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਵੀ ਪ੍ਰਸ਼ਾਸਨ ਹੋਊਗਾ। ਇੱਥੇ ਬਜ਼ੁਰਗ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਹੈ ਸਰ?
ਭਗਵਾਨ ਦਾਸ ਹੈ ਜੀ।
ਭਗਵਾਨ ਦਾਸ ਜੀ, ਕਹਿੰਦੇ ਖਾਸ ਕਰ ਬਜ਼ੁਰਗਾਂ ਨੂੰ ਬੜੀ ਸਮੱਸਿਆ ਆਉਂਦੀ ਹੈ, ਕੀ ਆਉਂਦੀ ਹੈ ਕੋਈ?
ਸਮੱਸਿਆ ਜੀ, ਸਾਹ ਮਸਾਂ ਆ ਰਿਹਾ ਹੈ, ਛਾਤੀ ਜਾਮ ਹੋਈ ਪਈ ਹੈ ਤੇ ਮਤਲਬ ਬਹੁਤ ਜ਼ਿਆਦਾ ਦਿੱਕਤ ਹੈ ਜੀ। ਹਾਂ ਜੀ, ਬਿਮਾਰੀ ਦਾ ਮਤਲਬ ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹ ਆਪਣਾ ਕੰਮ ਇਹ ਬੰਦ ਨਹੀਂ ਕਰ ਰਹੇ ਤੇ ਸਾਨੂੰ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਖਾਸ ਕਰਕੇ ਅਸੀਂ ਸਾਡੀ ਉਮਰ, ਮੇਰੀ ਉਮਰ 75 ਸਾਲ ਤੋਂ ਉੱਪਰ ਹੈ ਤੇ ਸਾਹ ਲੈਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ।
ਜੀ ਬਿਲਕੁਲ, ਬਾਪੂ ਦਾ ਕਹਿਣਾ ਕਿ 75 ਸਾਲ ਦੀ ਉਮਰ ਹੋ ਗਈ ਆ, ਪਰ ਹੁਣ ਸਾਹ ਲੈਣਾ ਔਖਾ ਹੋਇਆ ਪਿਆ, ਕਿਉਂਕਿ ਧੂਏ ਦੇ ਕਾਰਨ ਜੋ ਆਲੇ ਦੁਆਲੇ ਦੇ ਵਸਨੀਕ ਨੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ, GDS news, Sangrur.